ਮੁਕਤਸਰ ਦੀਆਂ ਖੇਤੀ ਸੂਚਨਾਵਾਂ ਚੈਨਲ ਵਿੱਚ ਸਾਰੇ ਹੀ ਕਿਸਾਨ ਵੀਰਾਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ। ਖੇਤੀ ਸੂਚਨਾਵਾਂ ਚੈਨਲ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਸਾਰੇ ਹੀ ਕਿਸਾਨਾਂ ਵਾਸਤੇ ਤਾਂ ਬਣਾਇਆ ਗਿਆ ਹੈ ਤਾਂ ਕਿ ਖੇਤੀਬਾੜੀ ਵਿਭਾਗ ਦੀਆਂ ਜੋ ਵੀ ਸਕੀਮਾਂ ਹਨ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਆਉਂਦੀ ਹੈ ਫਸਲਾਂ ਸੰਬੰਧੀ, ਉਸ ਬਾਰੇ ਕਿਸਾਨਾਂ ਨੂੰ ਜਾਣਕਾਰੀ ਮੁਹੱਈਆ ਕਰਵਾਈ ਜਾ ਸਕੇ। ਅੱਜ ਸਾਡੇ ਨਾਲ ਡਾਕਟਰ ਹਰਜੀਤ ਸਿੰਘ, ADO seed, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਨੇ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਅੱਜ ਸਾਡਾ ਮੁੱਖ ਵਿਸ਼ਾ ਹੈ ਪੂਸਾ 44 ਅਤੇ ਹਾਈਬ੍ਰਿਡ ਝੋਨੇ ਦੀਆਂ ਕਿਸਮਾਂ ਦੀ ਬਿਜਾਈ ਨਾ ਕਰਨ ਬਾਰੇ। ਇਸ ਬਾਰੇ ਆਪਾਂ ਅੱਜ ਡਾਕਟਰ ਹਰਜੀਤ ਸਿੰਘ ਦੇ ਵਿਚਾਰ ਲਵਾਂਗੇ ਵੀ ਆਪਣੇ ਸਰਕਾਰ ਵੱਲੋਂ ਜੋ ਪੂਸਾ 44 ਅਤੇ ਹਾਈਬ੍ਰਿਡ ਤੇ ਜੋ ਰੋਕ ਲਗਾਈ ਗਈ ਹੈ, ਉਹਦੇ ਕੀ ਕਾਰਨ ਹੈ। ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਪੂਸਾ 44 ਬਾਰੇ ਥੋੜ੍ਹਾ ਜਿਹਾ ਸਾਡੇ ਕਿਸਾਨ ਵੀਰਾਂ ਨੂੰ ਦੱਸੋ ਵੀ ਇਹਦਾ ਕਾਰਨ ਕੀ ਹੈ, ਕਿਉਂ ਰੋਕ ਲੱਗੀ ਹੈ?
ਜੇ ਗੱਲ ਕਰੀਏ ਆਪਾਂ ਪੂਸਾ 44 ਦੀ, ਤਾਂ ਪੂਸਾ 44 ਦਾ ਆਪਾਂ ਨੂੰ ਦੇਖਣ ਨੂੰ ਮਿਲਦਾ ਕਿ ਇਹ ਜਿਹੜੇ ਦੂਜੀਆਂ ਵੈਰਾਈਟੀਆਂ ਹੈਗੀਆਂ ਯੂਨੀਵਰਸਿਟੀ ਵੱਲੋਂ ਸਿਫਾਰਸ਼, ਉਹਨਾਂ ਨਾਲੋਂ ਵੱਧ ਟਾਈਮ ਖੇਤ ਵਿੱਚ ਲੈਂਦੀ ਹੈ ਪੱਕਣ ਲੱਗੇ, ਕਿਉਂਕਿ ਬਾਕੀ ਕਿਸਮਾਂ ਜੇ 130 ਦਿਨ ਜਾਂ 135 ਦਿਨ ਲੈਂਦੇ ਆ ਤਾਂ ਇਸ ਨੇ ਲਗਭਗ 155 ਜਾਂ 160 ਦਿਨ ਲੈਣੇ ਆ। ਆਪਾਂ ਨੂੰ ਪਤਾ ਵੀ ਇੱਕ ਫਸਲ ਜਿੰਨਾ ਚਿਰ ਵੱਧ ਖੇਤ ਵਿੱਚ ਰਹੂਗੀ, ਉਨਾ ਹੀ ਉਹਨੂੰ ਬਿਮਾਰੀਆਂ ਅਤੇ ਕੀੜਿਆਂ ਦਾ ਵੱਧ ਸਾਹਮਣਾ ਕਰਨਾ ਪੈਂਦਾ। ਦੂਜਾ, ਇਹਦੇ ਤੋਂ ਪਰਾਲ ਬਹੁਤ ਬਣਦਾ, ਜਿਹਦੇ ਕਾਰਨ ਪਰਾਲ ਸਾਂਭਣ ਵਿੱਚ ਬਹੁਤ ਦਿੱਕਤ ਪੇਸ਼ ਕਰਨੀ ਪੈਂਦੀ।
ਡਾਕਟਰ ਸਾਹਿਬ, ਇਹ ਤਾਂ ਜਿਵੇਂ ਪੂਸਾ 44 ਹੋ ਗਿਆ, ਪੂਸਾ 44 ਨੇ ਆਪਣੀ ਧਰਤੀ ਦੇ ਜਿਹੜਾ ਪਾਣੀ ਦਾ ਲੈਵਲ ਆ ਉਹ ਵੀ ਬਹੁਤ ਥੱਲੇ ਚਲਾ ਜਾਂਦਾ, ਕਿਉਂਕਿ ਕਾਫੀ ਏਰੀਆ ਅੱਗੇ ਜਿਵੇਂ ਪਹਿਲਾਂ ਬੀਜਦੇ ਸੀਗੇ ਤੇ ਉਹਦੀ ਵਜ੍ਹਾ ਕਰਕੇ ਲੋਕ ਟਾਈਮ ਜ਼ਿਆਦਾ ਲੈਂਦੀ ਹੈ ਵੈਰਾਈਟੀ, ਲਾਸਟ 'ਤੇ ਜਦੋਂ ਵੱਢਦੇ ਆ ਉਦੋਂ ਵੀ ਹੈ ਨਾ ਕਾਫੀ ਦਿੱਕਤ ਆ ਜਾਂਦੀ ਹੈ। ਤੇ ਇਸ ਤੋਂ ਬਾਅਦ ਆਪਾਂ ਹਾਈਬ੍ਰਿਡ ਦੀ ਗੱਲ ਕਰਦੇ ਹਾਂ ਵੀ ਹਾਈਬ੍ਰਿਡ ਦਾ ਵੀ ਤੁਸੀਂ ਕਾਰਨ ਦੱਸੋ, ਸਪਸ਼ਟ ਕਰੋ ਵੀ ਕੀ ਦਿੱਕਤ ਆਈ ਵੀ ਹਾਈਬ੍ਰਿਡ ਤੇ ਵੀ ਸਰਕਾਰ ਵੱਲੋਂ ਜਿਹੜੀ ਰੋਕ ਲੱਗੀ ਹੈ ਜੀ।
ਜੇ ਹਾਈਬ੍ਰਿਡ ਦੀ ਗੱਲ ਕਰੀਏ ਤਾਂ ਹਾਈਬ੍ਰਿਡ ਦੇ ਹਰੇਕ ਸਾਲ ਕਿਸਾਨ ਨੂੰ ਨਵਾਂ ਬੀਜ ਲੈਣਾ ਪੈਂਦਾ ਉਹਦੇ, ਕਿਉਂਕਿ ਉਹਦਾ ਵੈਰਾਈਟੀ ਦਾ ਕੋਈ ਵੀ ਵੈਰਾਈਟੀ ਬੀਜਦੇ ਆ ਤਾਂ ਉਹਦਾ ਤਾਂ ਬੀਜ ਰੱਖ ਸਕਦਾ ਕਿਸਾਨ, ਪਰ ਹਾਈਬ੍ਰਿਡ ਕਿਸਮ ਦਾ ਹਰ ਸਾਲ ਨਵਾਂ ਬੀਜ ਲੈਣਾ ਪੈਂਦਾ। ਉੱਤੋਂ ਕੰਪਨੀਆਂ ਵੱਲੋਂ ਆਪਦੇ ਰੇਟ ਲਾਏ ਹੁੰਦੇ ਆ ਅਤੇ ਉਹਦੇ ਕਾਰਨ ਇਹਨੂੰ ਮਹਿੰਗੇ ਭਾਅ ਵਿੱਚ ਕਿਸਾਨਾਂ ਨੂੰ ਮਿਲਦਾ। ਤੀਜੀ ਗੱਲ, ਇਹਦਾ ਜਦੋਂ ਇਹਨੂੰ ਵੇਚਣ ਲੱਗੇ ਕਿਸਾਨਾਂ ਨੂੰ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਸ਼ੈਲਰਾਂ ਵੱਲੋਂ ਕਾਟ ਵਗੈਰਾ ਲਾਈ ਜਾਂਦੀ ਹੈ। ਇਸ ਕਾਰਨ ਕਿਸਾਨ ਨੂੰ ਕਾਫੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ। ਇਸ ਕਾਰਨ ਸਰਕਾਰ ਨੇ ਇਸ ਗੱਲ ਨੂੰ ਧਿਆਨ 'ਚ ਰੱਖਦੇ ਹੋਏ ਇਸ 'ਤੇ ਬੈਨ ਲਾਇਆ ਇਸ ਸਾਲ। ਮੇਨ ਚੀਜ਼ ਇਹ।
ਡਾਕਟਰ ਸਾਹਿਬ, ਇਹਦੇ ਵਿੱਚ ਜਿਵੇਂ ਆਪਾਂ ਗੱਲ ਕਰਦੇ ਹਾਂ ਵੀ ਸਾਰੇ ਕਿਸਾਨ ਵੀਰ ਕਹਿੰਦੇ ਟੋਟ ਆਉਂਦੀ ਆ, ਇਹ ਵੀ ਦਿੱਕਤ ਹੈਗੀ ਆ ਹਾਈਬ੍ਰਿਡ ਦੇ ਵਿੱਚ ਜੀ?
ਬਿਲਕੁਲ, ਇਹ ਟੋਟ ਆਉਂਦੀ ਆ ਅਤੇ ਜਿਹੜਾ ਆਮ ਜਿਹੜੀਆਂ ਵੈਰਾਈਟੀਆਂ ਹੁੰਦੀਆਂ ਉਹਨਾਂ ਨੂੰ ਇਹਦੇ 'ਚੋਂ ਘੱਟ ਚੌਲ ਦੀ ਮਾਤਰਾ ਨਿਕਲਦੀ ਆ, ਤਾਂ ਕਰਕੇ ਇਹ 'ਤੇ ਕਾਟ ਲਗਾਈ ਜਾਂਦੀ ਹੈ ਅਤੇ ਕਿਸਾਨਾਂ ਨੂੰ ਉਹਨਾਂ ਦੀ ਫਸਲ ਦਾ ਪੂਰਾ ਮੁੱਲ ਨਹੀਂ ਮਿਲ ਸਕਦਾ।
ਚਲੋ ਡਾਕਟਰ ਸਾਹਿਬ, ਇਹ ਤਾਂ ਗੱਲ ਹੋ ਗਈ ਪੂਸਾ 44 ਅਤੇ ਹਾਈਬ੍ਰਿਡ ਦੀ, ਹੈ ਨਾ, ਵੀ ਕਾਹਤੋਂ ਰੋਕ ਲੱਗੀ ਜਾਂ ਸਰਕਾਰ ਨੇ ਕਾਹਤੋਂ ਇਹਨਾਂ ਕਿਸਮਾਂ ਨੂੰ ਵੀ ਬਿਜਾਈ ਕਰਨ ਤੋਂ ਰੋਕਿਆ। ਪਰ ਸਾਡੇ ਕਿਸਾਨ ਵੀਰ ਇਹਨਾਂ ਦੋਨਾਂ ਦੇ ਬਦਲ ਦੇ ਵਿੱਚ ਕਿਹੜੀ ਹੋਰ ਵੈਰਾਈਟੀ ਨੂੰ ਪ੍ਰੈਫਰ ਕਰਨੀ?
ਹਾਂਜੀ, ਇਹ ਮੇਨ ਕੁਐਸਚਨ ਅੱਜ ਕੱਲ੍ਹ ਆਪਣੇ ਕਿਸਾਨਾਂ ਦਾ ਵੀ ਇਹਦੀ ਬਦਲ ਆਪਣੀ ਕੀ ਹੈ, ਅਤੇ ਇਹਦੇ ਬਦਲ ਵਜੋਂ ਜਿਹੜੀਆਂ ਯੂਨੀਵਰਸਿਟੀ ਦੀਆਂ ਸਿਫਾਰਸ਼ ਕਿਸਮਾਂ, ਜਿਹੜੀਆਂ PR ਕਿਸਮਾਂ, PR 126, 131 ਜਾਂ 132, 128, ਜਿਹੜਾ ਕਿ ਪੂਸਾ 44 ਨਾਲੋਂ ਘੱਟ ਸਮਾਂ ਲੈਂਦੀਆਂ, ਉਹਨਾਂ ਦੇ ਲਾ ਸਕਦੇ। ਜਿਨ੍ਹਾਂ ਕਿਸਾਨ ਵੀਰਾਂ ਨੇ ਬਾਸਮਤੀ ਲਾਉਣੀ ਆ, ਉਹ 1401, 11, 21, 17, 18, ਉਹ ਆਪਦੇ ਖੇਤ ਦੇ ਮੁਤਾਬਕ ਉਹ ਫਸਲ ਆਪਣੇ ਵੈਰਾਈਟੀ ਦੀ ਚੋਣ ਕਰਕੇ ਬਿਜਾਈ ਕਰ ਸਕਦੇ।
ਜਿਵੇਂ ਡਾਕਟਰ ਸਾਹਿਬ PR 126 ਦੀ ਜੇ ਆਪਾਂ ਗੱਲ ਕਰਦੇ ਹਾਂ ਵੀ ਇਹ ਜਿਵੇਂ ਲੇਟ ਲੱਗ ਜਾਂਦੀ ਆ ਤੇ ਘੱਟ ਸਮੇਂ ਦੇ ਵਿੱਚ ਪੱਕਦੀ ਆ, ਆਪਣੇ ਏਰੀਆ ਵਾਸਤੇ ਵਧੀਆ ਵੈਸੇ PR 126?
ਹਾਂ, ਇਹ ਤਾਂ ਬਿਲਕੁਲ ਵਧੀਆ, ਕਿਉਂਕਿ ਇਹ ਬਹੁਤ ਘੱਟ ਸਮਾਂ ਲੈਂਦੀ, ਇਹਦਾ ਪਰਾਲ ਵੀ ਬਹੁਤ ਘੱਟ ਹੁੰਦਾ ਅਤੇ ਇਹ 'ਤੇ ਜਿਹੜੇ ਲਗਭਗ ਜਿਹੜੇ ਏਰੀਏ 'ਚ ਵੀ 126 ਦੀ ਬਿਜਾਈ ਕੀਤੀ ਜਾਂਦੀ, ਉਹ ਤਿੰਨ ਫਸਲਾਂ ਲੈ ਲੈਂਦੇ ਆ। ਤਾਂ ਕਰਕੇ 144 ਦੀ ਜਗ੍ਹਾ ਘੱਟ ਸਮਾਂ ਲੈਣ ਵਾਲੀਆਂ ਵਰਾਇਟੀਆਂ ਦੀ ਪ੍ਰੈਫਰੈਂਸ।
ਤੇ ਇਹ ਡਾਕਟਰ ਸਾਹਿਬ ਇਹਦੇ ਵਿੱਚ ਇਹ ਵੀ ਥੋੜ੍ਹਾ ਸਪਸ਼ਟ ਕਰਿਓ ਵੀ ਜਿਵੇਂ PR 126 ਆ ਵੀ ਬਹੁਤ ਵਧੀਆ ਵੈਰਾਈਟੀ ਮੰਨੀ ਗਈ ਆ, ਵੀ ਕਿੰਨਾ ਕੁ ਝਾੜ ਦੇ ਜਾਂਦੀ ਹੈ ਤੇ ਕਿੰਨੇ ਕੁ ਦਿਨ ਲੈਂਦੀ ਹੈ ਜੀ?
ਇਹ ਜੇ ਗੱਲ ਕਰੀਏ, ਇਹ ਆਪਣੀ ਬਿਜਾਈ ਹੁੰਦੀ ਆ ਇਹਦੀ ਲਗਭਗ 15 ਜੁਲਾਈ ਤੋਂ ਪਹਿਲਾਂ ਕਰ ਲੈਣੀ ਚਾਹੀਦੀ ਹੈ, ਕਿਉਂਕਿ ਉਦੋਂ ਬਾਅਦ ਕੀ ਆ, ਇਹਦਾ ਮੋਇਸਚਰ ਬਹੁਤ ਜ਼ਿਆਦਾ ਹੋ ਜਾਂਦਾ ਅਤੇ ਜਿਸ ਕਾਰਨ ਇਹਨੂੰ ਵੀ ਵੇਚਣ ਲੱਗੇ ਦਿੱਕਤ ਆ ਜਾਂਦੀ ਆ। ਵਰਾਇਟੀ ਬਹੁਤ ਵਧੀਆ, ਘੱਟ ਸਮਾਂ ਲੈਣ ਵਾਲੀ ਵਰਾਇਟੀ ਆ, ਉੱਤੋਂ ਜਿੰਨੇ ਘੱਟ ਸਮਾਂ ਲੈਂਦੇ ਉਨਾ ਹੀ ਇਹਦਾ ਫਰਟੀਲਾਈਜ਼ਰ ਦੀ ਕੰਜਪਸ਼ਨ ਘੱਟ ਆ ਅਤੇ ਉਨੇ ਪਰਾਲ ਘੱਟ ਮਿਲਦਾ।
ਬਹੁਤ ਬਹੁਤ ਮਿਹਰਬਾਨੀ ਡਾਕਟਰ ਸਾਹਿਬ। ਇਹ ਸੀ ਡਾਕਟਰ ਹਰਜੀਤ ਸਿੰਘ ਜੀ, ADO seed Shri Muktsar Sahib, ਜਿਨ੍ਹਾਂ ਨਾਲ ਆਪਾਂ ਪੂਸਾ 44 ਅਤੇ ਹਾਈਬ੍ਰਿਡ ਦੀ ਜਿਹੜੀ ਬਿਜਾਈ ਨਾ ਹੋਣ ਬਾਰੇ ਗੱਲ ਕੀਤੀ ਹੈ ਤੇ ਜਿਹੜੀ ਇਸ ਦੇ ਬਦਲ ਵਜੋਂ ਆਪਾਂ ਕਿਹੜੀ ਵੈਰਾਈਟੀ ਲਾਉਣੀ ਉਹਦੇ ਬਾਰੇ ਗੱਲ ਕੀਤੀ ਹੈ। ਲਾਸਟ ਵਿੱਚ ਸਾਰੇ ਹੀ ਕਿਸਾਨ ਵੀਰਾਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਰੇ ਹੀ ਕਿਸਾਨ ਵੀਰ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹ ਜਾਣਕਾਰੀ ਵੱਧ ਤੋਂ ਵੱਧ ਕਿਸਾਨਾਂ ਤੱਕ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।